ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਦੱਸਦੇ ਹਾਂ ਜੀ ਜਾਲ ਦੇ ਫਾਇਦੇ ਤਾਂ ਸਾਰਿਆਂ ਨੂੰ ਪਤਾ ਹੀ ਆ। ਜਾਲ ਦੇ ਜਿਵੇਂ ਹੁਣ ਹਰ ਇੱਕ ਚੀਜ਼ ਦਾ ਫਾਇਦਾ ਵੀ ਹੁੰਦਾ ਤੇ ਨੁਕਸਾਨ ਵੀ ਹੁੰਦਾ, ਤੇ ਇਹਦਾ ਆਪਾਂ ਜਿਹੜਾ ਨੁਕਸਾਨ ਆ ਉਹ ਦੱਸਦੇ ਹਾਂ। ਜਿਵੇਂ ਹੁਣ ਤੇਜ਼ ਹਵਾ ਚੱਲਦੀ ਆ, ਹਨੇਰੀਆਂ ਚੱਲਦੀਆਂ ਨੇ ਜ਼ਿਆਦਾ, ਕਈ ਵਾਰੀ ਨਾ ਇਦਾਂ ਨਿਸ਼ਾਨ ਜੇ ਪੈ ਜਾਂਦੇ ਆ, ਆਹ ਦੇਖੋ। ਤੇ ਇਹਦਾ ਕਾਰਨ ਹੁੰਦਾ, ਇਹ ਵਿੱਚੋਂ ਸਹੀ ਹੁੰਦਾ ਜੀ, ਇਹਦਾ ਵਿੱਚੋਂ ਦੇਖੋ। ਕਈ ਵਾਰੀ ਲੱਗਦਾ ਜਦੋਂ ਦੇਖਣ ਤੇ ਨਾ ਕਸਟਮਰ ਨੂੰ ਵੀ ਵਿੱਚੋਂ ਪਤਾ ਨਹੀਂ ਖਰਾਬ ਹੋਊਗਾ, ਜਿਹੜੇ ਉੱਪਰੋਂ ਕਾਲਾ ਜਿਹਾ ਹੋ ਜਾਂਦਾ। ਲਓ, ਵਿੱਚੋਂ ਸਹੀ ਆ ਇਹ ਬਿਲਕੁਲ। ਇਹਦਾ ਇਹ ਜਿਹੜਾ ਇਦਾਂ ਨਿਸ਼ਾਨ ਬਣਨ ਦਾ ਕਾਰਨ ਆ, ਜਦੋਂ ਤੇਜ਼ ਹਵਾ ਚੱਲਦੀ ਹੁੰਦੀ ਆ ਨਾ, ਜਿਹੜੇ ਕੱਦੂ ਆ ਮੰਨ ਲਓ ਆ ਲੱਗੇ ਹੋਏ ਆਗੇ, ਇਹ ਹਵਾ ਨਾਲ ਜਦੋਂ ਹਿੱਲਦੇ ਆ, ਆਹ ਦੇਖੋ ਜਿਵੇਂ ਆਹ ਸੀਗਾ ਇੱਕ, ਆਹ ਇਹ ਹਵਾ ਨਾਲ ਜਦੋਂ ਛੋਟਾ ਜਿਹਾ ਹਿੱਲ ਹਿੱਲ ਕੇ ਨਾ ਆਹ ਟਾਹਣੀਆਂ ਦੇ ਨਾਲ ਜਾਂ ਰੱਸੀਆਂ ਦੇ ਨਾਲ, ਤੇ ਇਹਦੇ ਨਿਸ਼ਾਨ ਪੈ ਗਿਆ। ਇਹ ਜਿਵੇਂ ਜਿਵੇਂ ਵੱਡਾ ਹੋਈ ਜਾਣਾ, ਇਹ ਨਿਸ਼ਾਨ ਇਦਾਂ ਹੀ ਰਹੂਗਾ ਤੇ ਅੰਦਰੋਂ ਬਿਲਕੁਲ ਸਹੀ ਹੋਊਗਾ, ਕੱਚਾ ਹੋਊਗਾ। ਇਹ ਇਹ ਕਾਰਨ ਹੁੰਦਾ ਜੀ, ਇਹ ਖਰਾਬ ਨਹੀਂ ਹੁੰਦਾ ਹੈਗਾ। ਤੇ ਇਹ ਕਾਰਨ ਹੈ ਇਹਦਾ, ਮੇਨ ਕਾਰਨ ਆ ਜਿਹੜਾ ਜਾਲ ਤੇ। ਬਾਕੀ ਫਾਇਦਾ ਸਾਰਿਆਂ ਨੂੰ ਪਤਾ ਹੀ ਆ। ਤੇ ਜਦੋਂ ਜ਼ਿਆਦਾ ਹਨੇਰੀ ਆਉਂਦੀ ਹੈਗੀ, ਇਹਦੇ ਕਾਰਨ ਹੋ ਜਾਂਦਾ ਗਾ ਵੀ ਜਿਹੜੀਆਂ ਉੱਪਰ ਦਾਗ ਬਣ ਜਾਂਦੇ ਆ, ਨਿਸ਼ਾਨ ਜੇ ਪੈ ਜਾਂਦੇ ਆ, ਕਾਲਾ ਹੋ ਜਾਂਦਾ। ਇਹ ਕਾਰਨ ਹੁੰਦਾ, ਇੱਕ ਦੂਜੇ ਦੇ ਵਿੱਚ ਲੱਗ ਲੱਗ ਕੇ ਹੋ ਜਾਂਦਾ ਇਦਾਂ, ਤੇ ਵਿੱਚੋਂ ਬਿਲਕੁਲ ਸਹੀ ਹੋਊਗਾ। ਆਹ ਲਓ, ਆਪਾਂ ਕੱਟ ਕੇ ਦਿਖਾ ਦਿੰਦੇ ਆ ਤੁਹਾਨੂੰ ਸਾਰਾ ਕੀ ਆ। ਆਹ ਲਓ, ਇਹ ਉੱਪਰੋਂ ਦੇਖੋ, ਉੱਪਰੋਂ ਸਾਰਾ ਕਾਲਾ ਸੀਗਾ ਇਹ। ਇਹ ਕਾਰਨ ਹੁੰਦਾ ਜੀ, ਇਦਾਂ ਨਹੀਂ ਹੈਗਾ ਵੀ ਜੇ ਉੱਪਰ ਕਾਲਾ ਹੋ ਗਿਆ ਤੇ ਅੰਦਰੋਂ ਖਰਾਬ ਹੋਊਗਾ, ਅੰਦਰੋਂ ਬਿਲਕੁਲ ਸਹੀ ਹੁੰਦਾ, ਜਾਣੀ ਰਗੜਾ ਲੱਗ ਕੇ ਇੱਕ ਦੂਜੇ ਦੇ ਨਾਲ ਰਗੜਾ ਲੱਗ ਲੱਗ ਕੇ ਇਦਾਂ ਨਿਸ਼ਾਨ ਬਣ ਜਾਂਦੇ ਆ। ਤੇ ਹੋਰ ਕੀ ਕਹੀਏ, ਐਂਡ ਕਿਵੇਂ ਕਰੀਏ, ਚਲਾ ਤੇ। ਤੇ ਦੋਸਤੋ, ਜਾਣੀ ਵੀਡੀਓ ਆਪਣਾ ਪਾਉਣ ਦਾ ਮਕਸਦ ਇਹੀ ਹੈਗਾ ਵੀ ਕਈ ਵਾਰੀ ਨਾ ਕਸਟਮਰ ਦੇਖ ਕੇ ਛੱਡ ਜਾਂਦੇ ਆਗੇ ਵੀ ਪਤਾ ਨਹੀਂ ਅੰਦਰੋਂ ਖਰਾਬ ਹੋਊਗਾ ਇਹ, ਤੇ ਇਹ ਕਰਕੇ ਆਪਾਂ ਵੀਡੀਓ ਪਾਈ ਆਗੇ ਵੀ ਇਦਾਂ ਨਹੀਂ ਹੁੰਦਾ ਹੈਗਾ ਵੀ ਆਪਾਂ ਉੱਪਰੋਂ ਸ਼ਕਲ ਦੇਖ ਕੇ ਵੀ ਪਤਾ ਨਹੀਂ ਵਿੱਚੋਂ ਜਿਹੜੀ ਆ ਗਈ ਆਪਣੀ ਸਬਜ਼ੀ ਕਿਤੇ ਖਰਾਬ ਨਾ ਹੋਵੇ, ਵੀ ਜਿਹੜੇ ਆਪਣੇ ਪੈਸੇ ਲੱਗੇ ਆਗੇ ਵੀ ਉਹ ਖਰਾਬ ਨਾ ਹੋ ਜਾਣ। ਤੇ ਜਾਣੀ ਸਾਡਾ ਮੇਨ ਕਾਰਨ ਇਹੀ ਹੁੰਦਾ, ਜਿਹੜੀ ਚੀਜ਼ ਖਰਾਬ ਹੁੰਦੀ ਹੈਗੀ ਉਹ ਅਸੀਂ ਕਸਟਮਰ ਨੂੰ ਪਹਿਲਾਂ ਹੀ ਕਹਿ ਦਿੰਦੇ ਆ, ਜਾਂ ਉਹ ਅਸੀਂ ਕਸਟਮਰ ਨੂੰ ਸੇਲ ਹੀ ਨਹੀਂ ਕਰਦੇ, ਉਹ ਅਸੀਂ ਅਲੱਗ ਕੱਢ ਦਿੰਦੇ ਹੁੰਦੇ ਆਗੇ। ਜਿਹੜੀ ਚੀਜ਼ ਸਾਨੂੰ ਲੱਗਦੀ ਆ ਸਹੀ ਆ, ਉਹੀ ਅਸੀਂ ਕਸਟਮਰ ਨੂੰ ਸੇਲ ਕਰਦੇ ਆ। ਵੀ ਅਸੀਂ ਕਹਿ ਦਿੰਦੇ ਆ ਵੀ ਉੱਪਰ ਜਿਹੜਾ ਨਿਸ਼ਾਨ ਆ ਜੀ, ਇਹ ਜਿਹੜਾ ਕਾਰਨ ਇਹਦਾ ਰਗੜਾ ਲੱਗਣ ਦਾ ਕਾਰਨ ਹੈਗਾ, ਉੱਪਰ ਜਿਹੜਾ ਕਾਲਾ ਜਿਹਾ ਨਿਸ਼ਾਨ ਹੁੰਦਾ। ਸੋ ਦੋਸਤੋ, ਬਾਕੀ ਜੇ ਵੀਡੀਓ ਆਪਣੀ ਚੰਗੀ ਲੱਗੀ ਤੇ ਵੀਡੀਓ ਆਪਣੀ ਜ਼ਰੂਰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਧੰਨਵਾਦ ਜੀ। ਤੇ ਦੋਸਤੋ, ਆਪਾਂ ਜਿਹੜੀ ਵੀਡੀਓ ਪਾਈ ਆ ਨਾ ਵੀਡੀਓ, ਦੋਸਤੋ ਆਪਾਂ ਜਿਹੜੀ ਵੀਡੀਓ ਬਣਾ ਰਹੇ ਆ ਨਾ, ਇਹ ਆਪਾਂ ਡਾਊਟ ਕਲੀਅਰ ਕਰਨਾ ਸੀਗਾ। ਤੇ ਕਈ ਵਾਰੀ ਕਸਟਮਰ ਨੂੰ ਹੁੰਦਾ, ਚਲੋ ਹਰ ਇੱਕ ਨੂੰ ਹੁੰਦਾ, ਪੈਸੇ ਲਾਉਣੇ ਹੁੰਦੇ ਆ ਜੀ ਹਰ ਇੱਕ ਨੇ, ਵੀ ਚੀਜ਼ ਆਪਾਂ ਨੂੰ ਸਹੀ ਮਿਲ ਜਾਵੇ। ਤੇ ਇਹੀ ਆਪਾਂ ਕਲੀਅਰ ਕਰਨਾ ਸੀਗਾ ਵੀ ਜਿਹੜਾ ਉੱਪਰ ਜਿਹੜਾ ਨਿਸ਼ਾਨ ਹੁੰਦਾ ਘੀਏ ਤੇ, ਜਿਵੇਂ ਕੋਈ ਵੀ ਆਪਾਂ ਜਾਲ ਵਾਲੀ ਸਬਜ਼ੀ ਲਾਈ ਹੋਈ ਆ, ਜਦੋਂ ਤੇਜ਼ ਹਵਾ ਚੱਲਦੀ ਆ, ਹਨੇਰੀ ਚੱਲਦੀ ਆ, ਇੱਕ ਦੂਜੇ ਦੇ ਵਿੱਚ, ਜਿਵੇਂ ਆਹ ਹੁਣ ਦੋ ਇਕੱਠੇ ਘੀਏ ਲੱਗੇ ਹੋਏ ਨੇ, ਇਹ ਇੱਕ ਦੂਜੇ ਦਾ ਜਦੋਂ ਇਦਾਂ ਰਗੜਾ ਲੱਗੂਗਾ ਨਾ, ਇਹਨਾਂ ਤੇ ਨਿਸ਼ਾਨ ਬਣ ਜਾਣਾ। ਤੋਰੀ ਤੇ ਵੀ ਇਦਾਂ ਹੀ ਹੋਊਗਾ, ਲੌਕੀ ਤੇ ਵੀ ਇਦਾਂ ਹੀ ਹੋਊਗਾ। ਸੋ ਇਹ ਕਾਰਨ ਹੁੰਦਾ ਜੀ। ਤੇ ਬਾਕੀ ਦੋਸਤੋ, ਜੇ ਆਪਣੀ ਵੀਡੀਓ ਚੰਗੀ ਲੱਗੀ ਤੇ ਆਪਣੀ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ, ਲਾਈਕ ਕਰ ਦਿਆ ਕਰੋ। ਧੰਨਵਾਦ ਜੀ।